ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਟੇ ਦੇ ਤੇ ਵੇਸਣ ਦੇ ਪੇੜੇ। ਤੇ ਇੱਥੇ ਮੈਂ ਇੱਕ ਕੌਲੀ ਵੇਸਣ ਦੀ ਲਈ ਸੀ ਤੇ ਇੱਕ ਕੌਲੀ ਆਪਾਂ ਆਟੇ ਦੀ ਲਈ ਸੀ, ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਮਿਲਾ ਕੇ ਤੇ ਆਪਾਂ ਇਹਨਾਂ ਦੋਵਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਇੰਡਕਸ਼ਨ ਉੱਪਰ ਆਪਾਂ ਪੈਨ ਰੱਖ ਲਿਆ ਸੀ ਤੇ ਇਹਦੇ ਵਿੱਚ ਆਟੇ ਨੂੰ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਵੇਸਣ ਪਾ ਕੇ ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਭੁੰਨ ਕੇ ਤਿਆਰ ਕਰ ਦੇਵਾਂਗੇ। ਆਟੇ ਵੇਸਣ ਨੂੰ ਭੁੰਨ ਕੇ ਆਪਾਂ ਬਰਾਊਨ ਜਿਹਾ ਕਰ ਲਵਾਂਗੇ। ਆਟੇ ਵੇਸਣ ਦਾ ਕਲਰ ਚੇਂਜ ਹੋ ਗਿਆ ਤੇ ਹੋਰ ਆਪਾਂ ਇਹਨੂੰ ਥੋੜਾ ਜਿਹਾ ਹੋਰ ਇਹਨੂੰ ਬਰਾਊਨ ਕਰ ਲਵਾਂਗੇ। ਕੱਚਾਪਨ ਜਿਹੜਾ ਇਹਦੇ ਵਿੱਚ ਨਾ ਆਵੇ, ਸਵਾਦ ਕੱਚੇ ਦਾ, ਤੇ ਇਹਨੂੰ ਥੋੜਾ ਜਿਹਾ ਆਪਾਂ ਹੋਰ ਲਾਲ ਲਾਲ ਕਰ ਲਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲਿਆ ਤੇ ਆਟਾ ਬਹੁਤ ਵਧੀਆ ਭੁੰਨ ਕੇ ਤਿਆਰ ਹੋ ਗਿਆ। ਤੇ ਹੁਣ ਆਟੇ ਨੂੰ ਆਪਾਂ ਥਾਲੀ ਵਿੱਚ ਪਾ ਦੇਵਾਂਗੇ ਠੰਡਾ ਕਰਨ ਵਾਸਤੇ। ਉਸੇ ਪੈਨ ਦੇ ਵਿੱਚ ਪਾ ਦੇਵਾਂਗੇ ਆਪਾਂ ਦੁੱਧ। ਦੋ ਕੌਲੀਆਂ ਆਪਾਂ ਦੁੱਧ ਨੂੰ ਪਾ ਦਿੱਤਾ ਸੀ, ਦੁੱਧ ਗਰਮ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਖੰਡ ਨੂੰ ਐਡ ਕਰ ਦੇਵਾਂਗੇ। ਦੁੱਧ ਨੂੰ ਆਪਾਂ ਖੰਡ ਪਾ ਕੇ ਅੱਧਾ ਪਕਾ ਲਵਾਂਗੇ। ਦੁੱਧ ਅੱਧਾ ਰਹਿ ਗਿਆ ਕੱਢ ਕੇ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਟਾ ਭੁੰਨਿਆ ਸੀ ਉਹਨੂੰ ਪਾ ਦੇਵਾਂਗੇ। ਮਿਕਸ ਕਰ ਦਾਂਗੇ ਦੁੱਧ ਵਿੱਚ। ਇੱਕ ਚਮਚਾ ਆਪਾਂ ਦੇਸੀ ਘਿਓ ਦਾ ਪਾ ਦੇਵਾਂਗੇ, ਵੱਡਾ ਚਮਚਾ ਪਾਇਆ ਸੀ ਮੈਂ। ਮਿਕਸ ਕਰ ਦੇਵਾਂਗੇ। ਬੈਟਰ ਨੂੰ ਹੁਣ ਆਪਾਂ ਥਾਲੀ ਵਿੱਚ ਪਾ ਕੇ ਠੰਡਾ ਕਰ ਲਵਾਂਗੇ। ਬੈਟਰ ਨੂੰ ਹੁਣ ਮਿਕਸ ਕਰ ਲਵਾਂਗੇ।
ਬੈਟਰ ਨੂੰ ਆਪਾਂ ਕੋਸੇ ਕੋਸੇ ਜਿਹੇ ਆਪਾਂ ਪੇੜੇ ਬਣਾ ਕੇ ਤਿਆਰ ਕਰਨੇ, ਜ਼ਿਆਦਾ ਠੰਡਾ ਨਹੀਂਗਾ ਕਰਾਂਗੇ ਆਪਾਂ। ਹੁਣ ਇਹਦੇ ਪੇੜੇ ਜਿਹੇ ਬਣਾਵਾਂਗੇ ਆਪਾਂ ਛੋਟੇ ਛੋਟੇ। ਇਸ ਤਰ੍ਹਾਂ ਦੇ ਆਪਾਂ ਬਣਾ ਕੇ ਇਹਨਾਂ ਨੂੰ ਤਿਆਰ ਕਰ ਲਵਾਂਗੇ ਤੇ ਉੱਪਰ ਇਹਨਾਂ ਦੇ ਉੱਤੇ ਕਾਜੂਆਂ ਨੂੰ ਲਾ ਦੇਵਾਂਗੇ। ਤੇ ਆ ਤੁਸੀਂ ਦੇਖ ਸਕਦੇ ਪੇੜੇ। ਇਸ ਤਰ੍ਹਾਂ ਹੀ ਮੈਂ ਸਾਰੇ ਬਣਾ ਕੇ ਤਿਆਰ ਕਰ ਲਵਾਂਗੀ। ਆਟੇ ਵੇਸਣ ਦੇ ਪੇੜੇ ਬਣ ਕੇ ਤਿਆਰ, ਤੇ ਪੇੜੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਲਾਜਵਾਬ ਪੇੜੇ ਬਣ ਕੇ ਤਿਆਰ ਹੋਏ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।